ਜਨ ਪਿਆਬੀ ਨੂੰ ਦਸ਼ਕਾਂ ਦਾ ਸਵਾਗਤ ਹੈ ਅੱਜ ਸਤਗੁਰੂ ਬਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਾਪਤ ਵਿਸ਼ਾਲ ਨਗਰ ਕੀਰਤਨ ਕਰਿਆ ਗਿਆ ਤੇ ਤਾਂ-ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਹਜ਼ੂਰੀ ਚ ਪੰਜ ਪਿਆਰੇ ਦੀ ਅਗਵਾਈ ਚ ਸਤਗੁਰੂ ਬਦਾਸ ਮਹਾਰਾਜੀ ਦਾ ਜਨਮ ਦਿਹਾੜਾ ਬੜੀ ਧੂਮਤਾਂ ਦੇ ਨਾਲ ਮਨਾਇਆ ਗਿਆ ਜਿੱਥੇ ਸੰਗਤਾਂ ਨੇ ਹੀ ਵਧਾਈ ਦਿੱਤੀ ਉੱਥੇ ਹੀ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਤਗੁਰੂ ਬਦਾਸ ਮਹਾਰਾਜ ਜੀ ਦੇ ਦਿੱਤੇ ਗਏ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਅਤੇ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿਨ੍ਹਾਂ ਉਸਿਆ ਪੁੱਤ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਕੱਖਾਂ ਦੀ ਕੁੱਲੀ ਦੇ ਵਿੱਚ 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 ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁੱਲੀ ਦੇ ਵਿੱਚ ਕੱਖਾਂ ਦੀ ਕੁਲੀ ਦੇ ਵਿੱਚ ਦੇਖ ਮੈਂ ਬਣਾਉਂਦੀ ਆਂ ਅੱਖਾਂ ਦੀ ਕੁਲੀ ਦੇ ਵਿੱਚ ਦੇਖ ਮੈਂ ਬਣਾਉਂਦੀ ਆਂ ਆ ਕੇ ਭੋਗ ਲਗਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ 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 ਜੋਤ ਮੈਂ ਲਗਾਈਆ ਕੱਖਾਂ ਦੀ ਕੁਲੀ ਦੇ ਵਿੱਚ ਜੋਤ ਮੈਂ ਲਗਾਈਆ ਆ ਕੇ ਦਰਸ਼ ਦਿਖਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ஆயா ஜி சாடி கக்கி ਬਾਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਕੱਖਾਂ ਦੀ ਕੁਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆ ਕੱਖਾਂ ਦੀ ਕੁਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆ ਕੱਖਾਂ ਦੀ ਕੁਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆ ਕੱਖਾਂ ਦੀ ਕੁਲੀ ਦੇ ਵਿੱਚ ਹਾਰ ਮੈਂ ਬਣਾਉਂਦੀ ਆ ਆ ਕੇ ਗਾਲ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਕੱਖਾਂ ਦੀ ਕੁਲੀ ਦੇ ਵਿੱਚ ਸੰਗਤ ਬਠਾਣੀਆਂ ਕੱਖਾਂ ਦੀ ਕੁਲੀ ਵਿੱਚ ਸੰਗਤ ਬਠਾਣੀਆਂ ਆ ਕੇ ਦਾਰੇ 'ਚ ਦਿਖਾਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਆਇਓ ਬਾਬਾ ਜੀ ਸਾਡੀ ਕੱਖਾਂ ਦੀ ਕੁਲੀ ਦੇ ਵਿੱਚ ਜੋ ਬੋਲੋਈ ਸੋਨਰ ਪੈਤ ਸਤਿਗੁਰੂ ਬਿਦਾਸ ਮਹਾਰਾਜ ਕੀ ਜੈ ਮੇਰਾ ਸਤਗੁਰ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਰੱਬ ਮੇਰਾ ਸਤਗੁਰ ਬਣ ਕੇ ਆਇਆ ਮੈਨੂੰ ਵੇਖ ਕਹਿਣ ਦੇ ਵੇਖ ਲੈਣ ਦੇ ਨੀ ਮੱਥਾ ਟੇਕ ਲੈਣ ਦੇ ਮੈਨੂੰ ਵੇਖ ਲੈਣ ਦੇ ਨੀ ਮੱਥਾ ਟੇਕ ਲੈਣ ਦੇ ਰੱਬ ਮੇਰਾ ਸਤਗੁਰੂ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਰੱਬ ਮੇਰਾ ਸਤਗੁਰੂ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਮੈਨੂੰ ਵੇਖ ਜਦੋਂ ਰੁਕਾ ਦੇ ਵੱਲ ਜਾਂਦੇ ਸੁੱਕੇ ਬਾਗ ਹਰੇ ਹੋ ਜਾਂਦੇ ਸਤਗੁਰ ਬਾਗਾਂ ਦੇ ਵੱਲ ਜਾਂਦੇ ਸੁੱਕੇ ਬਾਗ ਹਰੇ ਹੋ ਜਾਂਦੇ ਨੀਏ ਕੇ ਰਾਮ ਆਲੀ ਆਇਆ ਮੈਨੂੰ ਵੇਖ ਲੈਣ ਦੇ ਰੱਬ ਦੇ ਸਤਗੁਰ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਰੱਬ ਮੇਰੇ ਸਤਗੁਰ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਸਤਗੁਰ ਰੋਗੀਆਂ ਦੇ ਵੱਲ ਜਾਂਦੇ ਸੁੱਕੇ ਰੋਗ ਹਜੂਰ ਹੋ ਜਾਂਦੇ ਸਤਗੁਰ ਰੋਗੀਆਂ ਦੇ ਵੱਲ ਜਾਂਦੇ ਸਾਰੇ ਰੋਗ ਦੂਰ ਹੋ ਜਾਂਦੇ ਨੀਏ ਕੇ ਰਵੈ ਦੇ ਆਇਆ ਮੈਨੂੰ ਵੇਖ ਲੈਣ ਦੇ ਰੱਬ ਮੇਰਾ ਸਤਗੁਰੂ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਰੱਬ ਮੇਰਾ ਸਤਗੁਰੂ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਓ ਨਾ ਚਾਵੇ ਤਾਂ ਰਾਜੇ ਤੋਂ ਵੀ ਦਰਦਰ ਦੀਖ ਮੰਗਾਵੇ ਓ ਦਰਦਰ ਦੀਖ ਮੰਗਾਵੇ ਓ ਨਾ ਚਾਵੇ ਤਾਂ ਰਾਜੇ ਤੋਂ ਵੀ ਦਰਦਰ ਦੀਖ ਮੰਗਾਵੇ ਕਮਰੇ ਕਮਾਰੇ ਦਰਦ ਦੀ ਕਮਾਰੇ ਓ ਚਰਨਾ ਦੇ ਨਾਲ ਲੱਗ ਕੇ ਤੇਰੇ ਚਰਨਾ ਦੇ ਨਾਲ ਲੱਗ ਕੇ ਕਮਰੇ ਹੋਏ ਸਿਆਰੇ ਓ ਹੋਰ ਕੋਈ ਨਾ ਜਾਣੇ ਹੋਰ ਕੋਈ ਨਾ ਜਾਣੋ ਬਸ ਤੇਰੀਆਂ ਤੁਈਆਂ ਜਾਣੇ ਤੂੰ ਯੋ ਜਾਣ ਸਤਿਗੁਰੂ ਤੇਰੀਆਂ ਖੋਜਾਂ ਰੇ ਹੋਇ ਤੇ ਕਿਰਪਾ ਹੋ ਜਾ ਤੇਰੀ ਵਿਗੜੇ ਕਮ ਹੋ ਜਾ जिथे कृपा हो जाए तेरी बिगड़े कम हो जा रख जो हंकार तिनाव चाकर धक्के खा देखा रख जो हंकार तिनाव चाकर धक्के खा दे ਤੇਨਾਂ ਦੇ ਲੱਗ ਕੇ ਤੇਰੇ ਚਰਨਾ ਤੇਨਾਂ ਦੇ ਲੱਗ ਕੇ ਕਮਰੇ ਹੋਏ ਸਿਆਰੇ लिखत सिफ़ ताया पेदा तेर लिखत सिफ़ ताया पेदा ते चर लॻके ते चरना लॻके कमरे वैसे I'm gonna you ਜੇ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਛੋਣੀ ਕਲਾ ਬੰਗਲਾ ਦੇ ਵਿੱਚੋਂ ਕੀ ਕਹਿਣਾ ਚਾਹੋਗੇ ਸਤਿਗੁਰੂ ਸਭ ਤੋਂ ਪਹਿਲਾਂ ਤਾਂ ਜੀ ਸਮੂਹ ਸੰਗਤਾਂ ਨੂੰ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਭਾਗਾ ਵਾਲਾ ਹੈ ਬਹੁਤ ਹੀ ਮਤਲਬ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਆ ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਨੂੰ ਉਹਨਾਂ ਨੇ ਸਤਿਗੁਰ ਨੇ ਇੰਨਾ ਮਾਣ ਬਖਸ਼ਿਆ ਸਾਨੂੰ ਐਨੇ ਜੋਗ ਉਹਨਾਂ ਨੇ ਬਣਾਇਆ ਕਿ ਆਪਾਂ ਆਪਣੇ ਹਾਕ ਆਪਾਂ ਲੈ ਸਕੀਏ ਆਪਾਂ ਰੈਬਰਾਂ ਉਹਨਾਂ ਰੈਬਰਾਂ ਦਾ ਗੁਣਗਾਨ ਗਾ ਸਕੀਏ ਸਤਿਗੁਰੂ ਅਰਬਿਦਾਸ ਮਹਾਰਾਜ ਨੇ ਸਾਨੂੰ ਨੇ ਬਾਣੀ ਨਾਲ ਜੋੜਿਆ ਆਪਾਂ ਤਾਂ ਬਹੁਤ ਹੀ ਮਤਲਬ ਕਿ ਭਾਗਾ ਵਾਲੇ ਆ ਉਹਨਾਂ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਆ ਉਹਨਾਂ ਦੀ ਸ਼ੋਭਾ ਯਾਤਰਾ 'ਚ ਆਪਾਂ ਸ਼ਾਮਿਲ ਹੋਏ ਆ ਤੇ ਸਰ ਅੱਜ ਵਿਸ਼ਾਲ ਸ਼ੋਭਾ ਯਾਤਰਾ ਇਹਦੀ ਸ਼ੋਣੀ ਕੜਾ ਬੰਗਲਾ ਦੇ ਵਿੱਚੋਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਾਵੇਗੀ ਤੇ ਕਿੱਥੇ ਸਮਾਪਤੀ ਹੋਵੇਗੀ ਦੇਖੋ ਜੀ ਸਤਿਗੁਰੂ ਵਿਦਾਸ ਮਹਾਰਾ ਜੀ ਦਾ ਜੋ ਆਪਾਂ ਸ਼ੋਭਾ ਯਾਤਰਾ ਆਪਣੇ ਪਿੰਡ ਤੋਂ ਚਾਲੇ ਪਾਏ ਨੇ ਉਹ ਪਹਿਲਾਂ ਤਾਂ ਹੰਡੋਲਣਵਾਲ ਜਾ ਰਹੀ ਹੈ ਉਸ ਤੋਂ ਬਾਅਦ ਪਿੰਡ ਸ਼ੇਰਗੜ ਤੋਂ ਫਿਰ ਆਪਣੇ ਪਿੰਡ ਕੈਂਪ ਵੀ ਜਾਵੇਗੀ ਫਿਰ ਸ਼ੋਣੀ ਕਲਾ ਸਰਦਾਰ ਦੀ ਸ਼ੋਣੀ ਕਾਫੀ ਪਿੰਡ ਦੀ ਸੰਗਤਾਂ ਨੇ ਸਾਡਾ ਬਹੁਤ ਹੀ ਨਿੱਗਾ ਸਵਾਗਤ ਲਈ ਕਈ ਤਰ੍ਹਾਂ ਦੇ ਪ੍ਰੋਗਰਾਮ ਆਯੋਜਿਤ ਕੀਤੇ ਹਨ ਮਹਾਰਾਜ ਦੇ ਸ੍ਰੀਪਲੇ ਸਵਾਗਤ ਲਈ ਕਾਫੀ ਉਹਨਾਂ ਨੇ ਮਤਲਬ ਕਿ ਤਿਆਰੀ ਕੀਤੀਆਂ ਹੋਈਆਂ ਐ ਤੇ ਸਾਨੂੰ ਵੀ ਮਾਣ ਵਾਲੀ ਗੱਲ ਹੈ ਕਿ ਆਪਾਂ ਸਾਰੇ ਸੰਗਤ ਦੇ ਸਹਿਯੋਗ ਨਾਲ ਆਪਾਂ ਇੰਨਾ ਵੱਡਾ ਇਕੱਠ ਕਰਕੇ ਉਹਨਾਂ ਦੇ ਨਗਰ ਜਾ ਰਹੇ ਹਾਂ ਮਹਾਰਾਜ ਦੇ ਚਰਨ ਉਹਨਾਂ ਦੇ ਨਗਰ ਪੈ ਰਹੇ ਨੇ ਆਪਾਂ ਵੀ ਬਹੁਤ ਭਾਗਾ ਵਾਲਿਆਂ ਨੂੰ ਤੇ ਜੇਕਰ ਸਾਰੇ ਸੇ ਗੱਲ ਕਰੀਏ ਕਾਫੀ ਰਾਗੀ ਢਾਗੀ ਜਾਂ ਵੱਖ-ਵੱਖ ਆਦਮਿਆਂ ਵੱਲੋਂ ਜਾ ਕੇ ਕਹੀ ਜਾਏ ਕਿ ਕੋਈ ਵੀ ਨਮੰਦਾ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਂਦਾ ਕੀ ਤੁਹਾਡੇ ਦੇ ਇਲਾਕੇ ਦੇ ਵਿੱਚ ਜਾਂ ਭਗਤ ਕਿਹਾ ਜਾਂਦਾ ਹੈ ਗੁਰੂ ਰਵਿਦਾਸ ਮਹਾਰਾਜ ਨੂੰ ਦੇਖੋ ਜੀ ਸਾਡੇ ਲਈ ਤਾਂ ਉਹ ਜਗਤਗੁਰੂ ਰਵਿਦਾਸ ਮਹਾਰਾਜ ਸਾਡੇ ਸਤਿਗੁਰੂ ਨੇ ਬਾਕੀ ਜੇ ਗੱਲ ਕਈਏ ਤੇ ਜੀ ਜਿਹੜੀ ਗੱਲ ਕਰਦੇ ਆਪਾਂ ਜੋ ਕੋਈ ਉਹਨਾਂ ਨੂੰ ਭਗਤ ਕਹਿ ਕੇ ਸੰਬੋਧਨ ਕਰਦੇ ਆਂ ਦੇਖੋ ਜੀ ਉਹ ਥੱਲੇ ਭਗਤ ਹੀ ਨਹੀਂ ਸੀ ਸਾਡੇ ਸਤਿਗੁਰੂ ਵੀ ਸੀ ਤੇ ਜਗਤਗੁਰੂ ਵੀ ਸੀ ਰਵਿਦਾਸ ਮਹਾਰਾਜ ਜੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਜੀ ਜਿੱਦਾਂ ਕੀ ਸੂਰਜ ਨੂੰ ਦੀਵਾ ਦਿਖਾਣ ਦੀ ਲੋੜ ਨਹੀਂ ਜੇ ਆਪਾਂ ਸੂਰਜ ਨੂੰ ਆਪਾਂ ਦੀਵਾ ਦਿਖਾਈਏ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ ਐਦਾਂ ਹੀ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਸਤਗੁਰੂ ਅਵਿਦਾਸ ਮਹਾਰਾਜ ਦੀ ਜੋ ਦਰਜਾ ਉਹਨਾਂ ਦਾ ਹੈਗਾ ਸਾਡੇ ਦਿਲਾਂ ਦੇ ਵਿੱਚ ਜਾਂ ਬਾਕੀ ਸੰਗਤ ਦੇ ਦਿਲਾਂ ਦੇ ਵਿੱਚ ਜੋ ਉਹਨਾਂ ਦਾ ਦਰਜਾ ਆ ਉਹਨਾਂ ਨੂੰ ਮਤਲਬ ਕਿ ਕਿਸੇ ਦੇ ਕੁਝ ਵੀ ਕਹਿਣ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿ ਸਾਨੂੰ ਉਹਨਾਂ ਦਾ ਕੁਝ ਉਹਨਾਂ ਨੂੰ ਚੇਤਾਣਾ ਪਾਉਣਾ ਕਿਦਾ ਆਪਾਂ ਜੇ ਜੇ ਉਹਨਾਂ ਨੂੰ ਆਪਾਂ ਜਾਂ ਕੁਛ ਉਹਨਾਂ ਦਾ ਦਰਜਾ ਆਪਾਂ ਦਰਸਾਉਣਾ ਪੈ ਜਵੇ ਇਹ ਤਾਂ ਉਹ ਗੱਲ ਹੋ ਗਈ ਕਿ ਆਪਾਂ ਸੂਰਜ ਮੂਰੇ ਤੇ ਦੀਵੇ ਨੂੰ ਆਪਾਂ ਰੋਸ਼ਨੀ ਦਿਖਾਈਏ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਆ ਬਾਕੀ ਦੇਖੋ ਜੀ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਸਾਡੇ ਦੀ ਸਾਰਿਆਂ ਦੀ ਸਤਿਕਾਰ ਆ ਉਹਨਾਂ ਦੀ ਜੋ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਉਹਨਾਂ ਦੀ ਬਾਣੀ ਸਾਨੂੰ ਰੱਬ ਨਾਲ ਜੋੜਦੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਸਾਨੂੰ ਇੰਨਾ ਇੱਕ ਮਤਲਬ ਕੀ ਚਲੋ ਸਾਨੂੰ ਰਬਨ ਰੂਪੀ ਪਰਮਾਤਮਾ ਜਿਨ੍ਹਾਂ ਦੀ ਬਾਣੀ ਦਰਜ ਨੇ ਸਾਨੂੰ ਪਰਮਾਤਮਾ ਨਾਲ ਜੋੜਦੀ ਹੈ ਤੇ ਆਪਣੇ ਲਈ ਉਹ ਗੁਰੂ ਨੇ ਹੈ ਗੁਰਸਾਹਿਬਾਨ ਨੇ ਨਹੀਂ ਸਤਗੁਰ ਨੇ ਸਕਤਾਂ ਦੱਸਦੇ ਕਿ ਤਾਂ ਤਾਂ ਸ਼੍ਰੀ ਗੁਰੂ ਦਾਸ ਮਹਾਰਾ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਤੁੰਤਮ ਦੇ ਨੰਬਰ ਲਾਇਆ ਜਾ ਰਿਹਾ ਉੱਥੇ ਹੀ ਭਗਤ ਕਹਿ ਕੇ ਜਿਹੜਾ ਸਬੋਧਨ ਕੀਤਾ ਜਾ ਰਿਹਾ ਉਹਨਾਂ ਨੂੰ ਸ਼੍ਰੀ ਗੁਰੂ ਰਵਿਦਾਸ ਸਵਾ ਸ਼ੋਣੀ ਕਲਾ ਬੰਗਲਾੋਂ ਮੈਸੇਜ ਦਿੱਤਾ ਗਿਆ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾ ਜੀ ਹਨ ਕਿ ਨਾ ਕੀ ਭਗਤ ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਨ ਸ਼ੋਣੀ ਕਲਾ ਬੰਗਲਾ ਤੋਂ ਹੋ ਗਿਆ ਤੇਰੇ ਉਰੇ ਦਾ ਸਤ ਹੋ ਜਨ ਪੰਜਾਬੀ ਨਿਊਜ਼ ਲਾਈਵ ਜੋ ਕਿ ਸੰਤ ਸਤਗੁਰੂ रविदास ਮਹਾਰਾਜ ਜੀ ਦਾ ਜੋ ਨਗਰ ਕੀਰਤਨ ਹੈ ਜਿਸ ਨੂੰ ਆਪਣੇ ਚੈਨਲ ਤੇ ਲਾਈਵ ਚਲਾ ਰਹੇ ਨੇ ਜਨ ਪੰਜਾਬੀ ਲਾਈਵ YouTube ਤੇ ਜਾਓ ਇਸ ਦਾ ਲਿੰਕ ਖੋਲੋ ਇਸ ਨੂੰ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਸਬਸਕ੍ਰਾਈਬ ਕਰੋ ਇਤਾਂ ਹੀ ਆਪਣੇ ਸਤਿਗੁਰ ਦੀ ਮਹਿਮਾ ਜੋ ਕਿ ਇਸ ਦੁਨੀਆ ਵਿੱਚ ਵਰਲਡ ਦੇ ਵਿੱਚ ਫੈਲੇ ਸੋ ਸਾਰਿਆਂ ਨੂੰ ਬੇਨਤੀ ਹੈ ਆਪਣੇ ਆਪਣੇ ਫੋਨ ਦੇ ਉੱਤੇ ਇਹ ਲਾਈਵ ਚਲਾਓ ਇਸ ਨੂੰ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਜੋ ਬੋਲੇ ਸੋ ਨਰਗ ਹੈ ਸਤਿਗੁਰਾਂ ਦੀ ਮਹਾਰਾਜ ਕੀਤੇ